ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਤੁਹਾਡੇ ਲਈ ਬਹੁਤ ਖਾਸ ਜਗ੍ਹਾ ਤੇ ਲੈ ਕੇ ਆਏ ਹਾਂ। ਇਹ ਜਗ੍ਹਾ ਬੜੀ ਵਿਰਾਸਤੀ ਜਗ੍ਹਾ ਹੈ। ਤੁਹਾਨੂੰ ਇਹਦੇ ਲਈ ਬੜਾ ਮਾਣ ਹੋਏਗਾ ਜਦੋਂ ਇਸ ਜਗ੍ਹਾ ਬਾਰੇ ਤੁਸੀਂ ਵੇਖੋਗੇ, ਸੁਣੋਗੇ। ਕਾਫੀ ਉੱਚੀਆਂ ਪੌੜੀਆਂ ਨੇ ਤੇ ਤੁਸੀਂ ਮਹਿਸੂਸ ਕਰ ਰਹੇ ਹੋਵੋਗੇ ਕਿ ਮੈਨੂੰ ਥੋੜ੍ਹਾ ਸਾਹ ਵੀ ਚੜ੍ਹਿਆ ਲੱਗਦਾ ਹੈ। ਕਾਫੀ ਉੱਚੀ ਜਗ੍ਹਾ ਹੈ। ਇਹ ਜਿਹੜੀ ਜਗ੍ਹਾ ਹੈ, ਇਹ ਪੰਜਾਬ ਦੇ ਜ਼ਿਲ੍ਹਾ ਰੋਪੜ 'ਚ ਦੇ ਜਿੱਥੇ ਸਤਲੁਜ ਦਰਿਆ ਦੇ ਬੰਨ੍ਹ ਵੱਜਾ ਹੋਇਆ ਹੈ। ਇੱਥੋਂ ਹੀ ਰਸਤਾ ਜਿਹੜਾ ਹੈ ਉਹ ਭਾਖੜਾ ਡੈਮ ਨੂੰ ਜਾਂਦਾ ਹੈ ਤੇ ਇੱਥੋਂ ਹੀ ਰਸਤਾ ਪਿੱਛੇ ਚਮਕੌਰ ਸਾਹਿਬ ਨੂੰ ਜਾਂਦਾ ਹੈ। ਤੁਹਾਨੂੰ ਉਹ ਜਗ੍ਹਾ ਵੱਲ ਲੈ ਕੇ ਜਾ ਰਹੇ ਹਾਂ। ਪਹਿਲਾਂ ਉਹ ਖਾਸ ਜਗ੍ਹਾ ਦੇਖੋ, ਇਹ ਸਾਹਮਣੇ ਸਤਲੁਜ ਦਰਿਆ ਹੈ। ਜੇ ਸਾਈਡ ਤੁਸੀਂ ਵੇਖ ਰਹੇ ਜੇ, ਇਹ ਸਾਈਡ ਰੋਪੜ ਵਾਲੀ ਸਾਈਡ ਹੈ। ਇਹ ਰੋਪੜ ਵੈਸੇ ਵੀ ਬੜਾ ਪੰਜਾਬ ਦਾ ਵਿਰਾਸਤੀ ਜ਼ਿਲ੍ਹਾ ਹੈ। ਬਹੁਤ ਸਾਰੇ ਲੋਕ ਇਸ ਜਗ੍ਹਾ ਨੂੰ ਰੋਜ਼ ਵੇਖਣ ਲਈ ਆਉਂਦੇ ਨੇ। ਤੇ ਸਮਾਂ ਲਗਭਗ ਸ਼ਾਮ ਦਾ ਪੌਣੇ ਛੇ ਦਾ ਹੈ ਤੇ ਆਪਾਂ ਉਸ ਜਗ੍ਹਾ ਬਾਰੇ ਗੱਲ ਕਰਨ ਜਾ ਰਹੇ ਹਾਂ ਜਿਹਦੇ ਬਾਰੇ ਇਸ ਵੀਡੀਓ ਜ਼ਿਕਰ ਕੀਤਾ ਜਾਣਾ ਹੈ। ਇਹ ਜਗ੍ਹਾ ਰੋਪੜ ਜ਼ਿਲ੍ਹੇ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਤੇ ਬਿਲਕੁਲ ਕੋਲ ਆ ਜਿਹੜਾ ਨਿਸ਼ਾਨ ਸਾਹਿਬ ਲੱਗਾ ਹੈ, ਇਹ ਨਿਸ਼ਾਨ ਸਾਹਿਬ ਖਾਲਸਾ ਰਾਜ ਦੀ ਨਿਸ਼ਾਨੀ ਹੈ ਜੀ। ਇਹ ਹੱਦ ਹੈ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ। ਇਹਦੇ ਉੱਪਰ ਜੋ ਖੰਡਾ ਹੈ, ਉਹਦੇ ਉੱਪਰ ਖੰਡਾ ਬਣਿਆ ਹੋਇਆ ਹੈ ਤੇ ਨਾਲ ਦੀ ਨਾਲ ਉਰਦੂ ਵਿੱਚ ਇਸ ਰਾਜ ਬਾਰੇ, ਇਸ ਖੰਡੇ ਬਾਰੇ ਤੇ ਇਸ ਨਿਸ਼ਾਨ ਸਾਹਿਬ ਬਾਰੇ ਬਹੁਤ ਕੁਛ ਦਾ ਦਰਜ ਹੈ। ਇਹ ਉਹ ਜਗ੍ਹਾ ਹੈ ਜਿਹੜੀ ਇਹ ਦਰਸਾਉਂਦੀ ਹੈ ਕਿ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੱਥੋਂ ਤੱਕ ਕਦੇ ਹੁੰਦਾ ਸੀ। ਮੈਂ ਲਿਖੀ ਹੋਈ ਇਬਾਰਤ ਤੁਹਾਡੇ ਸਾਹਮਣੇ ਪੜ੍ਹਨ ਜਾ ਰਿਹਾ। ਲਿਖਿਆ ਹੈ, ਇੱਕ ਓੰਕਾਰ ਮਹਾਰਾਜਾ ਰਣਜੀਤ ਸਿੰਘ ਦੇ ਝੰਡੇ ਦਾ ਪ੍ਰਤੀਕ। ਆਸਰੋ ਪਿੰਡ ਦੀ ਇਸ ਪਹਾੜੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਇਕੱਤੀ ਵਿੱਚ ਹਿੰਦੁਸਤਾਨ ਦੇ governor general Lord William Bentinck ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਜੀ ਪੰਜਾਬ ਦੀ ਆਜ਼ਾਦੀ ਦਰਸਾਉਣ ਲਈ ਸਰਕਾਰ ਖਾਲਸਾ ਝੰਡਾ ਲਹਿਰਾਇਆ ਅਤੇ ਤੋਪਾਂ ਬੀੜ ਕੇ ਫੌਜੀ ਚੌਂਕੀ ਕਾਇਮ ਕੀਤੀ।
ਅਠਾਰਾਂ ਸੌ ਉਣੰਜਾ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਚੌਂਕੀ ਢਾਹ ਦਿੱਤੀ ਗਈ, ਪਰ ਝੰਡੇ ਦਾ ਖੰਭਾ ਅਸ ਧਾਤੂ ਦਾ ਹੋਣ ਕਾਰਨ ਕਰਕੇ ਬਚ ਗਿਆ। ਆਜ਼ਾਦੀ ਦੇ ਮੋਢੀ ਸੰਗਰਾਮੀ ਇੱਥੇ ਆ ਕੇ ਆਜ਼ਾਦੀ ਦੇ ਝੰਡੇ ਨੂੰ ਮੁੜ ਲਹਿਰਾਉਣ ਦਾ ਪ੍ਰਣ ਕਰਦੇ ਰਹੇ। ਕਿਸੇ ਦੇਸ਼ ਭਗਤ ਨੇ ਝੰਡੇ ਦੇ ਮੁੱਢ ਉੱਪਰ ਹੇਠਲੀਆਂ ਸਤਰਾਂ ਲਿਖੀਆਂ। ਇਹ ਸਤਰਾਂ ਬੜੀਆਂ ਕੀਮਤੀ ਨੇ ਜੀ। ਲਿਖਿਆ ਹੋਇਆ, "ਯਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਸਿਕਦਾਰ ਕੀ, ਵਤਨ ਪੇ ਲੁਟੇ ਹੁਏ ਰਣਜੀਤ ਸਿੰਘ ਸਰਦਾਰ ਕੀ।" ਇਸ ਪਹਾੜੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਨੈਸ਼ਨਲ ਹੈਰੀਟੇਜ ਹਿੱਲ ਪਾਰਕ ਦਾ ਦਰਜਾ ਉੱਨੀ ਅਕਤੂਬਰ ਦੋ ਹਜ਼ਾਰ ਇੱਕ ਨੂੰ ਦਿੱਤਾ ਗਿਆ ਸੀ। ਸੋ ਇਹ ਅੱਜ ਕੱਲ੍ਹ ਜਿਹੜੀ ਜਗ੍ਹਾ ਹੈ, Punjab Heritage and Education Foundation ਵੱਲੋਂ ਇਹਦਾ ਰੱਖ ਰਖਾਅ ਕੀਤਾ ਜਾ ਰਿਹਾ ਹੈ। ਇੱਧਰ ਸੂਰਜ ਡੁੱਬ ਰਿਹਾ ਹੈ ਤੇ ਕਦੇ ਸਮਾਂ ਸੀ ਜਦੋਂ ਐਸਾ ਹੀ ਕੋਈ ਦਿਨ ਹੋਏਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਇਹ ਖਾਲਸਾ ਰਾਜ ਖਤਮ ਹੋਇਆ ਸੀ। ਉੱਦਣ ਵੀ ਇੱਕ ਸੂਰਜ ਡੁੱਬਿਆ ਸੀ। ਉਹ ਡੁੱਬਦੇ ਹੋਏ ਸੂਰਜ ਦੇ ਨਾਲ ਹੀ ਖਾਲਸਾ ਰਾਜ ਦਾ ਅੰਤ ਹੋਇਆ ਸੀ। ਇਹ ਚਾਰ ਚੁਫੇਰੇ ਦਾ ਇਲਾਕਾ ਹੈ। ਇੱਧਰ ਸਤਲੁਜ ਦਰਿਆ ਹੈ। ਇਹ ਸਤਲੁਜ ਦਰਿਆ ਜੇ ਮੈਂ ਦਿਖਾਵਾਂ ਤਾਂ, ਕਿਉਂਕਿ ਅਸੀਂ ਕਾਫੀ ਉੱਚੀ ਜਗ੍ਹਾ ਤੇ ਆ ਗਏ ਹਾਂ ਤੇ ਸਤਲੁਜ ਦਰਿਆ ਬੜਾ ਸਾਫ਼ ਇੱਥੋਂ ਆਪਾਂ ਵੇਖ ਸਕਦੇ ਹਾਂ। ਸੋ ਮੈਂ ਗੱਲ ਕਰ ਰਿਹਾ ਸੀ ਕਿ ਇੱਕ ਦਿਨ ਐਸਾ ਹੀ ਸੂਰਜ ਡੁੱਬਿਆ ਸੀ ਜਿਹਦੇ ਨਾਲ ਖਾਲਸਾ ਰਾਜ ਦਾ ਅੰਤ ਹੋਇਆ ਸੀ, ਪਰ ਕਿਉਂਕਿ ਇਸ ਸੂਰਜ ਨੇ ਹਮੇਸ਼ਾ ਡੁੱਬੇ ਨਹੀਂ ਰਹਿਣਾ, ਇਹਨੇ ਸਵੇਰ ਹੋਣ ਤੱਕ ਫਿਰ ਚੜ੍ਹਨਾ ਹੈ। ਤੇ ਇਹ ਡੁੱਬਦਾ ਹੋਇਆ ਸੂਰਜ ਇੱਕ ਸੁਨੇਹਾ ਦੇ ਰਿਹਾ ਸਾਨੂੰ। ਉਹ ਸੁਨੇਹਾ ਬੜਾ ਕੀਮਤੀ ਹੈ। ਉਹ ਸੁਨੇਹਾ ਇਹ ਹੈ ਕਿ ਬੇਸ਼ੱਕ ਦੁਨੀਆ ਦੇ ਲੋਕੋ ਮੈਂ ਜਾ ਰਿਹਾ ਹਾਂ, ਪਰ ਉਡੀਕ ਕਰਿਓ, ਮੈਂ ਕੁਝ ਘੰਟਿਆਂ ਬਾਅਦ ਦੁਬਾਰਾ ਚੜ੍ਹਾਂਗਾ, ਨਵੀਂ ਸਵੇਰ ਲੈ ਕੇ, ਨਵੀਂ ਉਮੀਦ ਲੈ ਕੇ, ਨਵੀਂ ਸੋਚ ਲੈ ਕੇ। ਸੋ ਉਦੋਂ ਤੱਕ ਮੇਰੀ ਮੇਰਾ ਇੰਤਜ਼ਾਰ ਕਰਿਓ। ਸੋ ਇਹ ਡੁੱਬਦਾ ਹੋਇਆ ਸੂਰਜ ਸਾਨੂੰ ਸੁਨੇਹਾ ਦੇ ਰਿਹਾ ਕਿ ਹੇ ਖਾਲਸਾ ਰਾਜ ਦੇ ਵਾਰਸੋ, ਦਿਲ ਨਾ ਛੱਡਿਓ। ਬੇਸ਼ੱਕ ਅੱਜ ਮੈਂ ਡੁੱਬ ਰਿਹਾ ਹਾਂ, ਪਰ ਇੱਕ ਦਿਨ ਮੈਂ ਚੜ੍ਹਾਂਗਾ ਤੇ ਦੁਬਾਰਾ ਫਿਰ ਖਾਲਸਾ ਰਾਜ ਦੇ ਵਿੱਚ ਹੀ ਚੜ੍ਹਾਂਗਾ। ਮੇਰੀ ਉਡੀਕ ਜ਼ਰੂ- ਜ਼ਰੂਰ ਕਰਿਓ। ਸੋ ਗੁਰੂ ਗੋਬਿੰਦ ਸਿੰਘ ਦੇ ਉਹ ਲਫ਼ਜ਼, ਰਾਜ ਕਰੇਗਾ ਖਾਲਸਾ, ਇੱਕ ਦਿਨ ਜ਼ਰੂਰ ਸੰਪੂਰਨ ਹੋਣਗੇ। ਸੋ ਇੱਕ ਦਿਨ ਆਜ਼ਾਦੀ ਦਾ ਸੂਰਜ ਚੜ੍ਹੇਗਾ ਤੇ ਖਾਲਸਾ ਫਿਰ ਸਾਰੀ ਦੁਨੀਆ ਦਾ ਰਾਜ ਕਰੇਗਾ। ਤੇ ਇੱਦਾਂ ਹੀ ਜਿਵੇਂ ਇਹ ਨਿਸ਼ਾਨ ਮਹਾਰਾਜਾ ਰਣਜੀਤ ਸਿੰਘ ਨੇ ਇੱਥੇ ਲਾਇਆ ਹੋਇਆ ਹੈ, ਤੇ ਇਹ ਨਿਸ਼ਾਨ ਕਦੇ ਇਸ ਤੋਂ ਕਿਤੇ ਬਹੁਤ ਦੂਰ ਜਾ ਕੇ ਦੂਰ ਹੱਦਾਂ ਤੱਕ ਜ਼ਰੂਰ ਲੱਗਣਗੇ। ਸੋ ਇਹ ਇਤਿਹਾਸਕ ਥਾਨ ਤੇ ਜਦੋਂ ਤੁਸੀਂ ਰੋਪੜ ਆਓ ਤੇ ਜ਼ਰੂਰ ਆ ਕੇ ਵੇਖੋ, ਤੁਹਾਨੂੰ ਮਾਣ ਹੋਏਗਾ ਆਪਣੇ ਪੁਰਖਿਆਂ ਤੇ, ਆਪਣੇ ਉਹਨਾਂ ਸ਼ਹੀਦਾਂ ਤੇ, ਉਹਨਾਂ ਵਾਰਸਾਂ ਤੇ ਜਿਹੜੇ ਸਿੱਖ ਰਾਜ ਦੀਆਂ ਜਿਹੜੀਆਂ ਹੱਦਾਂ ਨੇ ਉਹ ਸਤਲੁਜ ਤੋਂ ਪਾਰ ਵੀ ਲੈ ਕੇ ਆਏ। ਸੋ ਮੇਰੇ ਖਿਆਲ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਜ਼ਰੂਰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੱਦਾਂ ਦੀਆਂ ਵੀਡੀਓ ਅਸੀਂ ਇਸ ਚੈਨਲ ਤੇ ਅਪਲੋਡ ਕਰਦੇ ਰਹਿੰਦੇ ਹਾਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।